ਦਮਦਮਾ ਸਾਹਿਬ ਤਲਵੰਡੀ ਸਾਬੋ ਵਿਖੇ ਮੇਲੇ ਦੌਰਾਨ ਇੱਕ ਲੋਹੇ ਦੇ ਪੋਲ ਵਿੱਚ ਕਰੰਟ ਆਉਣ ਕਾਰਨ ਕਈ ਸੰਗਤਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਤਲਵੰਡੀ ਸਾਬੋ ਦੇ ਬਾਬਾ ਦੀਪ ਸਿੰਘ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਿੱਥੇ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੋ ਜ਼ਖਮੀ ਵਿਅਕਤੀ ਜੇਰੇ ਇਲਾਜ ਹਨ। ਜਾਣਕਾਰੀ ਅਨੁਸਾਰ ਸੰਗਤਾਂ ਦੀ ਸਹੂਲਤ ਦੇ ਲਈ ਪੱਖੇ ਲਾਏ ਹੋਏ ਸਨ ਅਤੇ ਜਿਸ ਪ ਪੋਲ 'ਤੇ ਪੱਖੇ ਲਾਏ ਹੋਏ ਸਨ, ਉਸ ਪੋਲ ਵਿੱਚ ਕਰੰਟ ਆਉਣ ਕਾਰਨ ਜਿਹੜੀਆਂ ਸੰਗਤਾਂ ਦਰਸ਼ਨ ਕਰਨ ਦੇ ਲਈ ਜਾ ਰਹੀਆਂ ਸਨ, ਉਹਨਾਂ ਨੂੰ ਕਰੰਟ ਲੱਗ ਗਿਆ, ਜਿਸ ਕਾਰਨ ਕਾਫੀ ਬੰਦੇ ਇਸ ਦੀ ਲਪੇਟ ਵਿੱਚ ਆ ਗਏ, ਪਰ ਤਿੰਨ ਵਿਅਕਤੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ। ਪਰ ਡਾਕਟਰਾਂ ਨੇ ਦੱਸਿਆ ਕਿ ਇੱਕ ਵਿਅਕਤੀ ਦੀ ਆਉਣ ਤੋਂ ਪਹਿਲਾਂ ਹੀ ਮੌਤ ਹੋ ਗਈ ਸੀ ਅਤੇ ਦੋ ਜੇਰੇ ਇਲਾਜ ਹਨ, ਜਿਹੜੇ ਖਤਰੇ ਤੋਂ ਬਾਹਰ ਹਨ।
ਹਾਂਜੀ ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਤਪਾਲ ਆ ਜੀ।
ਕਿਹੜਾ ਪਿੰਡ ਹੈ?
ਮੇਰਾ ਪਿੰਡ ਜਖੇਪਲ ਜੀ, ਸੁਨਾਮ, ਜ਼ਿਲ੍ਹਾ ਸੰਗਰੂਰ ਜੀ।
ਕੀ ਹੋ ਗਿਆ ਸੀ? ਕਰੰਟ ਕਿੱਥੇ ਆ ਗਿਆ ਸੀ ਤੇ ਕਿੰਨੇ ਜ਼ਖਮੀ ਹੋ ਗਏ ਸੀ?
ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੇ ਸੀ ਲਾਈਨ 'ਚ ਲੱਗ ਕੇ ਜੀ।
ਕਿੱਥੇ ਜੀ, ਕਿਹੜੇ?
ਆਪਣੇ ਦਮਦਮਾ ਸਾਹਿਬ।
ਹਾਂ।
ਲਾਈਨ 'ਚ ਲੱਗ ਰਹੇ ਸੀ, ਉੱਥੇ ਇੱਕ ਪੈਪ ਆ ਗਈ, ਮੈਂ ਇਹਨੂੰ ਹੱਥ ਪਾ ਲਿਆ, ਪੱਖਾ ਲੱਗਿਆ ਹੋਇਆ ਸੀ ਉੱਥੇ, ਉਹ ਪੈਪ 'ਚ ਕਰੰਟ ਕਾਫੀ ਜ਼ਿਆਦਾ ਆ ਗਿਆ ਜੀ।
ਹਾਂ। ਹਾਂ।
ਮਸਾਂ ਛੁੱਟਾ ਜੀ, ਮੈਂ ਆਪਦੀ ਜਾਨ ਲਾ ਕੇ ਮਸਾਂ ਛੁੱਟਾ ਜੀ।
ਅੱਛਾ।
ਹਾਂਜੀ।
ਤੇ ਹੁਣ ਜ਼ਖਮੀ ਹੋ ਤੁਸੀਂ?
ਹਾਂਜੀ।
ਕਿੰਨੇ ਕੁ ਜ਼ਖਮੀ ਹੋ ਗਏ ਸੀਗੇ?
ਕਾਫੀ ਸੇ ਅੱਠ ਨੌ ਜਣੇ ਹੋ ਗਏ ਜੀ ਮੇਰੇ ਕੋਲੇ।
ਅੱਛਾ।
ਮੇਰੇ ਵਿੱਚ ਦੀ ਕਰੰਟ ਲੱਗ ਗਿਆ ਜੀ ਉਹਨਾਂ ਨੂੰ।
ਅੱਛਾ ਜੀ।
ਹਾਂਜੀ।
ਤੇ ਉਦੋਂ ਬਾਅਦ ਨਾਲ ਦੀ ਨਾਲ ਚੱਕ ਲਿਆ ਮਤਲਬ?
ਹਾਂਜੀ ਹਾਂਜੀ, ਉਹਦੀ ਲੈ ਆਏ ਜੀ।
ਅੱਛਾ।
ਹਾਂਜੀ।
ਤੇ ਹੁਣ ਕਿਵੇਂ, ਠੀਕ ਹੋ?
ਹੁਣ ਠੀਕ ਹੈ ਜੀ।
ਕਿੰਨੇ ਕੁ ਜਾਣੇ ਜ਼ਖਮੀ ਤਲਵੰਡੀ ਸਾਬੋ ਹਸਪਤਾਲ 'ਚ?
ਹੁਣ ਇਹ ਸੱਤ ਅੱਠ ਜਣਿਆਂ ਨੂੰ ਹੋਏ ਜੀ।
ਕੀ ਮੰਗ ਕੀ ਕਰਦੇ ਹੋ, ਮਤਲਬ ਪ੍ਰਬੰਧ ਵਧੀਆ ਹੋਣੇ ਚਾਹੀਦੇ ਜਾਂ ਇਸ ਤਰ੍ਹਾਂ ਕਿਸ ਤਰ੍ਹਾਂ ਮਤਲਬ?
ਨਹੀਂ, ਪ੍ਰਬੰਧ ਉਹਦਾ ਜਿਹੜੇ ਲਾ ਕੇ ਗਏ ਨੇ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਜੀ ਕੇਰਾਂ।
ਹੋਰ ਵੀ ਨੁਕਸਾਨ ਤਾਂ ਨਹੀਂ ਜਾਨੀ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਬਚਤ ਰਹੇਗੀ ਜੀ।
ਤਲਵੰਡੀ ਸਾਬੋ ਹਸਪਤਾਲ 'ਚ ਡਿਊਟੀ ਤੇ ਹੋਏ ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ ਸਰ, ਜੇ ਕਰੰਟ ਜਿਹੜਾ ਲੱਗਿਆ ਸੀ, ਕਿੰਨੇ ਜਾਣੇ ਆਏ ਸੀਗੇ?
ਕਰੰਟ ਦੇ ਲੱਗਣ ਕਰਕੇ ਟੋਟਲ ਤਿੰਨ ਵਿਅਕਤੀ ਸਾਡੇ ਕੋਲ ਦਾਖਲ ਹੋਏ ਹੈ, ਜਿਹਦੇ ਵਿੱਚੋਂ ਇੱਕ ਨੂੰ ਅਹ, ਸਾਡੇ ਹਸਪਤਾਲ ਚ ਆਉਣ ਸਮੇਂ ਹੀ ਮ੍ਰਿਤਕ ਪਾਇਆ ਗਿਆ ਤੇ ਦੋ ਜਿਹੜੇ ਬਾਕੀ ਨਾਲ ਦੇ ਮਰੀਜ਼ ਨੇ, ਵੈਸੇ ਉਹ ਅਲੱਗ-ਅਲੱਗ ਥਾਵਾਂ ਤੋਂ ਨੇ, ਉਹ ਦੋਨੇ ਮਰੀਜ਼ ਠੀਕ ਨੇ, ਸਟੇਬਲ ਨੇ, ਇਲਾਜ ਚੱਲ ਰਿਹਾ ਉਹਨਾਂ ਦਾ।
ਜਿਹੜਾ ਸਰ ਮਰ ਗਿਆ, ਉਹਦਾ ਨਾਂ ਕੀ ਸੀਗਾ ਜੀ?
ਉਹਦਾ ਨਾਮ ਭਿੰਦਰ ਸਿੰਘ ਸੀ ਜੀ, ਉਹ ਸੂਰਤੀਆ ਤੋਂ ਸੀ।
ਡੈਥ ਬਰੋਡਡ ਹੋ ਗਈ?
ਆਹ ਬਰੋਡਡ ਸੀ।
ਇੱਥੇ ਪਈ ਹੈ ਲਾਸ਼ ਦੀ?
ਹਾਂਜੀ, ਉਹ ਮੌਤ
ਕਿੰਨੀ ਕੁ ਉਮਰ ਦਾ ਜੀ?
ਤਕਰੀਬਨ ਪੈਂਤੀ ਤੋਂ ਚਾਲੀ ਸਾਲ।